ਜੈ ਸ਼੍ਰੀ ਰਾਮ। ਮੈਂ ਪੰਕਜ ਢੀਂਗਰਾ, ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਭਾਰਤੀ ਜਨਤਾ ਪਾਰਟੀ ਵੱਲੋਂ ਸਾਰੇ nakodar ਵਾਸੀਆਂ ਨੂੰ, ਵਾਰਡ ਨੰਬਰ 3 ਦੇ ਵਾਸੀਆਂ ਨੂੰ ਦੀਵਾਲੀ ਪਰਵ, ਬੰਦੀ ਛੋੜ ਦਿਵਸ ਅਤੇ ਵਿਸ਼ਵਕਰਮਾ ਪਰਵ ਦੀ ਲੱਖ ਲੱਖ ਵਧਾਈਆਂ ਦਿੰਦਾ। ਆਹ ਜਿਹੜਾ ਤਿਉਹਾਰ ਆ ਰਿਹਾ, ਆਹ ਤਿਉਹਾਰ ਆਪਾਂ ਸਭ ਰਲ ਮਿਲ ਕੇ, ਹਿੰਦੂ ਸਿੱਖ ਸਾਰੇ ਭਾਈ ਇਹਨੂੰ ਮਿਲ ਕੇ ਮਨਾਉਂਦੇ ਆ। ਔਰ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਆਹ ਤਿਉਹਾਰ ਸਾਰਿਆਂ ਵਾਸਤੇ ਖੁਸ਼ੀਆਂ ਲੈ ਕੇ ਆਵੇ। ਔਰ ਮੈਂ ਇੱਕ ਵਾਰ ਫਿਰ ਤੋਂ ਸਾਰਿਆਂ ਨੂੰ ਇਸ ਪਰਵ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਜੈ ਸ਼੍ਰੀ ਰਾਮ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।